ਆਹ ਦੇਖ ਲਓ ਕਿੱਡਾ ਕਾਰਾ ਹੋ ਗਿਆ, ਦੋ ਮਾਂ ਪਿਓ ਦੇ ਘਰ ਉੱਜੜ ਗਏ। ਮੁੰਡੇ ਵਾਲਿਆਂ ਦਾ ਕੱਲਾ ਹੀ ਮੁੰਡਾ ਸੀ, ਕੁੜੀ ਵਾਲਿਆਂ ਦੀ ਕੱਲੀ ਕੁੜੀ ਸੀ। ਜਦੋਂ ਆਨੰਦ ਕਾਰਜ ਹੁੰਦੇ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਨੇ, ਭਾਈ ਉਹ ਸਮੇਂ ਦਾਰੂ ਨਾ ਪਿਲਾਇਆ ਕਰੋ। ਇਹ ਕਾਰਾ ਇਸ ਤਰੀਕੇ ਨਾਲ ਹੋਇਆ, ਇੱਕ ਟੈਂਟ ਲੱਗਿਆ ਹੋਇਆ ਸੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਜਿੱਥੇ ਆਨੰਦ ਕਾਰਜ ਹੋਣੇ ਸੀ। ਦੂਜਾ ਇੱਕ ਟੈਂਟ ਲੱਗਿਆ ਹੋਇਆ ਸੀ ਜਿੱਥੇ ਪਾਰਟੀ ਚੱਲ ਰਹੀ ਸੀ। ਉੱਥੇ ਕੁਛ ਬੰਦੇ ਜਿੱਦ ਕਰਨ ਲੱਗੇ ਕਿ ਅਸੀਂ ਮੁੰਡਾ ਕੁੜੀ ਨੂੰ ਸ਼ਗਨ ਪਾ ਕੇ ਆਉਣਾ। ਧਾਰਮਿਕ ਵਿਚਾਰਾਂ ਵਾਲੇ ਲੋਕ ਸੀ, ਉਹਨਾਂ ਨੇ ਕਿਹਾ ਕਿ ਨਹੀਂ ਜੀ ਤੁਸੀਂ ਨਾ ਜਾਵੋ, ਤੁਹਾਡੀ ਪੀਤੀ ਹੋਈ ਆ ਦਾਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਉਧਰ ਪ੍ਰਕਾਸ਼ ਨੇ, ਤੁਸੀਂ ਬਾਅਦ ਦੇ ਵਿੱਚ ਮੁੰਡਾ ਕੁੜੀ ਨੂੰ ਸ਼ਗਨ ਦੇ ਦੇਣਾ। ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਜਾਵਾਂਗੇ। ਉੱਥੇ ਲੜਾਈ ਹੋ ਪੈਂਦੀ ਆ, ਉਹ ਇੱਕ ਬੰਦੇ ਨੇ ਕੱਢ ਕੇ ਪਿਸਤੌਲ ਚਲਾ ਦਿੱਤਾ, ਉਧਰ ਲਾਵਾਂ ਲਈਆਂ ਜਾ ਰਹੀਆਂ ਸੀ, ਉਹ ਮੁੰਡਾ ਕੁੜੀ ਦੇ ਜਾ ਕੇ ਉਹ ਗੋਲੀ ਵੱਜ ਜਾਂਦੀ ਆ, ਦੋਨਾਂ ਦੀ ਗੋਲੀ ਵੱਜ ਜਾਂਦੀ ਆ। ਮੁੰਡਾ ਵੀ ਉੱਥੇ ਹੀ ਲਾਵਾਂ ਲੈ ਰਿਹਾ ਸੀ ਮਰ ਗਿਆ, ਤੇ ਕੁੜੀ ਵੀ ਉੱਥੇ ਹੀ ਮਰ ਗਈ। ਉੱਜੜ ਗਏ ਨਾ ਦੋ ਘਰ, ਹੋ ਗਏ ਨਾ ਦੋ ਘਰ ਬਰਬਾਦ। ਪਿਲਾ ਲਓ ਦਾਰੂ, ਜਦੋਂ ਆਨੰਦ ਕਾਰਜ ਹੁੰਦੇ ਨੇ ਫੇਰ ਦਾਰੂ ਤੁਸੀਂ ਕਿਉਂ ਉਹ ਸਮੇਂ ਉੱਥੇ ਹੀ ਪਿਲਾਉਂਦੇ ਹੋ? ਕਿਉਂਕਿ ਇੱਕ ਪਾਸੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਦੂਜੇ ਪਾਸੇ ਪਾਰਟੀ ਚੱਲਦੀ ਆ। ਇਹ ਇਸ ਦਾ ਹੀ ਨਤੀਜਾ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਦੇ ਹੋ ਕਿ ਸਾਡੇ ਪਰਿਵਾਰ ਖੁਸ਼ ਰਹਿਣ, ਖੁਸ਼ੀਆਂ ਲੈਣੀਆਂ ਨੇ ਤੁਸੀਂ, ਪਰ ਜਦੋਂ ਤੁਸੀਂ ਬੇਅਦਬੀ ਕਰਦੇ ਹੋ ਫਿਰ ਦੇਖੋ ਕਿੱਡੇ ਕਿੱਡੇ ਕਾਰੇ ਹੋ ਜਾਂਦੇ ਨੇ, ਫਿਰ ਤੁਹਾਡੇ ਘਰ ਬਸਣੇ ਥੋੜ੍ਹੋਂ ਨੇ, ਉੱਜੜਨੇ ਹੀ ਨੇ। ਤੁਸੀਂ ਦਸਾਂ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਦੇਖੋ, ਉਹ ਬੀਬੀਆਂ ਦੀਆਂ ਕੁਰਬਾਨੀਆਂ ਨੂੰ ਦੇਖੋ ਜਿਨ੍ਹਾਂ ਬੀਬੀਆਂ ਦੇ ਗਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਹਾਰ ਪਾਏ ਜਾਂਦੇ ਸੀ ਕੱਟ-ਕੱਟ ਕੇ, ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ, ਦੇਗਾਂ 'ਚ ਉਬਾਲੇ ਗਏ, ਬੰਦ-ਬੰਦ ਕੱਟੇ ਗਏ, ਚਰਖੜੀਆਂ ਤੇ ਚੜ੍ਹੇ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ। ਫਿਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਿੱਤੀ ਸੋਨੂੰ, ਤੁਹਾਨੂੰ ਕੁਝ ਸਿੱਖਣ ਲਈ ਦਿੱਤੀ ਸੀ, ਪਰ ਤੁਸੀਂ ਮੂਰਖੋ ਕੀ ਕਰਨ ਲੱਗੇ? ਜੇ ਤੁਹਾਡੇ ਕੋਲੇ ਪੈਸੇ ਨੇ, ਉਹ ਪੈਸੇ ਦੇ ਨਸ਼ੇ ਦੇ ਵਿੱਚ ਤੁਸੀਂ ਕਿੱਡਾ ਵੱਡਾ ਪਾਪ ਕਰਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਨੂੰ ਬੈਂਕਟ ਹਾਲਾਂ 'ਚ ਲੈ ਆਉਂਦੇ ਹੋ, ਉੱਥੇ ਇੱਕ ਪਾਸੇ ਸ਼ਰਾਬਾਂ ਚੱਲਦੀਆਂ ਨੇ, ਇੱਕ ਪਾਸੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਓਏ ਕਿੱਡੇ ਕਿੱਡੇ ਕਹਿਰ ਢਾਉਂਦੇ ਹੋ, ਕਿੱਡੇ ਕਿੱਡੇ ਪਾਪ ਕਰਦੇ ਹੋ, ਫਿਰ ਤੁਹਾਡੇ ਘਰ ਬਸਣੇ ਨਹੀਂ ਹੈਗੇ, ਉੱਜੜਨੇ ਨੇ। ਕਿਉਂਕਿ ਪਹਿਲਾਂ ਹੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ ਵਿਆਹ ਦੇ ਉੱਤੇ। ਉੱਥੇ ਦੋ ਮੁੰਡੇ ਕੁੜੀ ਨੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਆ, ਜਦੋਂ ਜ਼ਿੰਦਗੀ ਸ਼ੁਰੂ ਕਰਨੀ ਆ ਉਸ ਵੇਲੇ ਹੀ ਤੁਸੀਂ ਵੱਡਾ ਪਾਪ ਕਰ ਦਿੰਦੇ ਹੋ, ਘੋਰ ਪਾਪ ਕਰ ਦਿੰਦੇ ਹੋ।
ਜੇ ਤੁਸੀਂ ਨਾ ਵੀ ਪਾਪ ਕਰੋ, ਵਿਆਹ ਫੇਰ ਵੀ ਹੋ ਜਾਣਾ, ਹੋ ਜਾਣਾ ਵਿਆਹ। ਤੁਸੀਂ ਨੰਦ ਕਾਰਜ ਗੁਰਦੁਆਰੇ ਕਰ ਲਓ, ਬਾਅਦ ਦੇ ਵਿੱਚ ਜਿੱਥੇ ਜੋ ਵੀ ਕਰਨਾ ਕਰੋ, ਇਹ ਪਾਪ ਨਾ ਕਰੋ। ਕੁਰਬਾਨੀਆਂ ਨੂੰ ਯਾਦ ਕਰੋ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ। ਸਾਡੇ ਤਾਂ ਸਾਡੇ ਆਪਣਿਆਂ ਨੇ ਸਭ ਕੁਝ ਬਰਬਾਦ ਕੀਤਾ। ਸੋਭਾ ਸਿੰਘ ਨੂੰ ਸਭ ਜਾਣਦੇ ਨੇ। ਸੋਭਾ ਸਿੰਘ ਚਿੱਤਰਕਾਰ, ਜੋ ਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ। ਸੋਭਾ ਸਿੰਘ ਦੀ ਮਾਂ ਛੋਟੇ ਹੁੰਦੇ ਦੀ ਮਰ ਜਾਂਦੀ ਆ, ਪਿਓ ਵੀ ਛੋਟੇ ਹੁੰਦੇ ਦਾ ਹੀ ਮਰ ਜਾਂਦਾ। ਉਸ ਤੋਂ ਬਾਅਦ ਉਹ ਫੌਜ 'ਚ ਭਰਤੀ ਹੋ ਜਾਂਦਾ। ਫੌਜ ਵਾਲਿਆਂ ਨੇ ਦੇਖਿਆ ਕਿ ਇਹਦੇ 'ਚ TALENT ਆ, ਕਿਉਂ ਨਾ ਇਹਨੂੰ ਪੈਸੇ ਦੇ ਕੇ ਇਹਨਾਂ ਕੋਲੋਂ ਇਹਨਾਂ ਦਾ ਇਤਿਹਾਸ ਬਰਬਾਦ ਕਰਾਈਏ। ਫਿਰ ਖੇਡੀ ਬ੍ਰਿਟਿਸ਼ ਹਕੂਮਤ ਨੇ ਚਾਲ, ਚਾਲ ਕੀ ਖੇਡੀ, ਸੋਭਾ ਸਿੰਘ ਨੂੰ ਸਟੂਡੀਓ ਬਣਾ ਕੇ ਦਿੱਤੇ, ਕਿਉਂਕਿ ਸੋਭਾ ਸਿੰਘ ਤਾਂ ਨੰਗ ਸੀ, ਅੰਗਰੇਜ਼ ਉਹਦੇ ਤੇ ਮਿਹਰਬਾਨ ਹੁੰਦੇ ਸੀ ਜੋ ਅੰਗਰੇਜ਼ਾਂ ਦੀ ਗੱਲ ਮੰਨਦਾ ਸੀ। ਬਸ ਸੋਭਾ ਸਿੰਘ ਨੂੰ ਫਿਰ ਸਟੂਡੀਓ ਬਣਾ ਕੇ ਦੇ ਦਿੱਤੇ ਕਿ ਤੂੰ ਐਂ ਕਰ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਮਾਲਾ ਫੇਰਨੀ ਨਹੀਂ, ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ 'ਚ ਮਾਲਾ ਫੜਾ। ਫਿਰ ਸੋਭਾ ਸਿੰਘ ਨੇ ਕੀ ਕੀਤਾ, ਸੋਭਾ ਸਿੰਘ ਦੀ ਜਿਹੜੀ ਆਪਦੀ ਫੋਟੋ ਆ, ਆਪਦੀ ਸ਼ਕਲ ਆ, ਉਹਦੀ ਦੇਖ ਲਓ, ਉਹਨੂੰ ਥੋੜਾ ਜਿਹਾ ਚੇਂਜ ਕਰਕੇ ਆਪਦੀ ਫੋਟੋ ਦਾ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਣਾ ਦਿੱਤਾ, ਥੋੜੀ ਜਿਹੀ ਚੇਂਜਿੰਗ ਕਰਕੇ। ਤੁਸੀਂ ਦੇਖ ਲਓ TV ਦੀ ਸਕਰੀਨ ਤੇ ਸੋਭਾ ਸਿੰਘ ਦੀ ਸ਼ਕਲ ਤੇ ਜੋ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਆ, ਉਹਦੇ 'ਚ ਕਿੰਨਾ ਕੁ ਫਰਕ ਆ। ਕਿਉਂਕਿ ਇਹ ਸ੍ਰੀ ਗੁਰੂ ਨਾਨਕ ਦੇਵ ਦੀ ਤਸਵੀਰ ਨਹੀਂ ਹੈ, ਇਹ ਅੱਜ ਲੋਕਾਂ ਦੇ ਘਰਾਂ 'ਚ ਲੱਗੀ ਹੋਈ ਆ। ਸਿਰ ਤੇ ਮਾਲਾ, ਹੱਥ 'ਚ ਮਾਲਾ, ਕਰਤਾ ਨਾ ਇਤਿਹਾਸ ਨੂੰ ਬਰਬਾਦ। ਉਸ ਤੋਂ ਬਾਅਦ ਸੋਭਾ ਸਿੰਘ ਨੇ ਕਿੰਨਾ ਪਾਪ ਕੀਤਾ, ਕਿੰਨਾ ਕਹਿਰ ਢਾਇਆ, ਸਾਡੀਆਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ। ਕਹਿੰਦਾ ਜੀ ਕਲਪਨਾ ਕਰਕੇ ਫੋਟੋਆਂ ਬਣਾ ਰਿਹਾ। ਉਹ ਐਡਾ ਹਰਾਮ ਦਾ ਪੁੱਤ ਸੀ, ਉਹ ਆਪਣੀ ਸ਼ਕਲ ਨੂੰ ਹੀ ਥੋੜਾ ਜਿਹਾ ਚੇਂਜ ਕਰ ਕਰਕੇ ਫੋਟੋਆਂ ਬਣਾਉਂਦਾ ਸੀ। ਤੁਸੀਂ ਜਿੰਨੀਆਂ ਮਰਜ਼ੀ ਫੋਟੋਆਂ ਉਹਦੀਆਂ ਦੇਖ ਲਓ। ਹਰਾਮੀ ਨੇ ਸਾਡੇ ਇਤਿਹਾਸ ਨੂੰ ਬਰਬਾਦ ਕਰਕੇ ਰੱਖ ਦਿੱਤਾ। ਜਿਹੜੇ ਵਹਿਮਾਂ ਭਰਮਾਂ ਤੋਂ ਗੁਰੂਆਂ ਨੇ ਰੋਕਿਆ ਸੀ, ਉਹੀ ਫੋਟੋਆਂ ਦੇ ਵਿੱਚ ਬਣਾ ਦਿੱਤੇ। ਚਲੋ ਜੀ ਭੱਜੋ ਜਿੱਧਰ ਨੂੰ ਭੱਜਦੇ ਹੋ। ਅੱਜ ਗੁਰਦੁਆਰਿਆਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਫੋਟੋਆਂ ਨੇ। ਬੁੱਤ ਪੂਜਣ ਤੋਂ ਰੋਕਿਆ ਸੀ ਨਾ, ਆ ਲਾ ਦਿੱਤਾ ਨਾ ਬੁੱਤ ਪੂਜਣ, ਲਾ ਦਿੱਤਾ ਨਾ, ਹਟਾ ਦਿੱਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਇਸ ਤਰ੍ਹਾਂ ਅੰਗਰੇਜ਼ਾਂ ਨੇ ਇਤਿਹਾਸ ਨੂੰ ਬੇਇਤਿਹਾਸ ਕੀਤਾ, ਸਾਡਿਆਂ ਤੋਂ ਹੀ ਸਾਡਾ ਸਾਰਾ ਕੁਝ ਬਰਬਾਦ ਕਰਾਇਆ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਅੱਜ ਪੈਸੇ ਦੇ ਲਾਲਚ ਦੇ ਵਿੱਚ ਹੀ ਇਹ ਲੋਕ ਅੰਨੇ ਨੇ ਜੋ ਆਨੰਦ ਕਾਰਜ ਕਰਦੇ ਨੇ, ਬੈਂਕਟ ਹਾਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਜਾਂਦੇ ਨੇ। ਜਿਹੜੀ ਵੀ ਕੌਮ ਨੂੰ ਖਤਮ ਕਰਨਾ ਹੋਵੇ, ਸਭ ਤੋਂ ਪਹਿਲਾਂ ਉਹਦਾ ਇਤਿਹਾਸ ਖਤਮ ਕਰ ਦਿਓ, ਕੌਮ ਆਪੇ ਹੀ ਖਤਮ ਹੋ ਜਾਂਦੀ ਆ। ਬਸ ਸਾਡੇ ਨਾਲ ਇਹੀ ਕੁਛ ਹੋਇਆ, ਕਿਉਂਕਿ ਬ੍ਰਿਟਿਸ਼ ਹਕੂਮਤ ਨੇ ਸਾਡਿਆਂ ਨੂੰ ਹੀ ਖਰੀਦਿਆ। ਹੁਣ ਗੱਲ ਕਰਦੇ ਹਾਂ ਦਿਆਲ ਸਿੰਘ ਮਜੀਠੀਏ ਦੀ। ਦਿਆਲ ਸਿੰਘ ਮਜੀਠੀਏ ਦਾ ਬਾਪ ਮਰ ਜਾਂਦਾ, ਇਹਨੂੰ ਚੱਕ ਕੇ ਲੈ ਜਾਂਦੀ ਆ ਬ੍ਰਿਟਿਸ਼ ਹਕੂਮਤ ਯੂਕੇ। ਯੂਕੇ ਲਿਜਾ ਕੇ ਇਹਨੂੰ ਪੜ੍ਹਾਇਆ ਲਿਖਾਇਆ, ਪੜ੍ਹਾ ਕੇ ਲਿਖਾ ਕੇ ਫੇਰ ਭਾਰਤ ਦੇ ਵਿੱਚ ਭੇਜਿਆ। ਇਹਨੂੰ ਹੋਰ ਜ਼ਮੀਨ ਜਾਇਦਾਦ ਦਿੱਤੀ, ਕਿਉਂਕਿ ਇੱਕ ਚੀਜ਼ ਯਾਦ ਕਰ ਲਓ ਕਿ ਬ੍ਰਿਟਿਸ਼ ਹਕੂਮਤ ਉਹਨਾਂ ਨੂੰ ਹੀ ਜ਼ਮੀਨਾਂ ਜਾਇਦਾਦਾਂ ਦਿੰਦੀ ਸੀ ਜਿਹੜੇ ਗਦਾਰ ਸੀ, ਜਿਹੜੇ ਬ੍ਰਿਟਿਸ਼ ਹਕੂਮਤ ਦੇ ਪਿੱਠੂ ਸੀ, ਜਿਹੜੇ ਸੂਰਮੇ ਸੀ, ਉਹਨਾਂ ਨੂੰ ਉਹ ਮਾਰ ਦਿੰਦੀ ਸੀ, ਚਾਹੇ ਜ਼ਹਿਰ ਦੇ ਕੇ ਮਾਰਦੀ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾਉਂਦੀ ਸੀ, ਮਾਰਦੀ ਸੀ। ਉਹ ਸਮਿਆਂ ਦੇ ਵਿੱਚ ਸਿਰਫ ਗਦਾਰ ਹੀ ਜਿਉਂਦੇ ਹੁੰਦੇ ਸੀ, ਗਦਾਰ ਹੀ ਉਹਨਾਂ ਨਾਲ ਮਿਲ ਕੇ ਚੱਲੇ ਨੇ। ਐਵੇਂ ਜਿਵੇਂ ਇਸ ਨੂੰ ਵਰਤਿਆ ਦਿਆਲ ਮਜੀਠੀਏ ਨੂੰ, ਦਿਆਲ ਮਜੀਠੀਏ ਨੂੰ ਉਹਨਾਂ ਨੇ ਕਿਤਾਬਾਂ, ਇਤਿਹਾਸ ਸਾਰਾ ਉੱਥੋਂ ਲਿਖ ਕੇ ਦਿੱਤਾ ਯੂਕੇ ਤੋਂ, ਕਿਉਂਕਿ ਭਾਰਤ ਦੇ ਵਿੱਚ ਕੋਈ ਵੀ ਪ੍ਰਿੰਟਿੰਗ ਪ੍ਰੈਸ ਨਹੀਂ ਸੀ। ਜਿਹੜਾ ਵੀ ਕੋਈ ਇਤਿਹਾਸਕਾਰ ਬਣਦਾ, ਉਹ ਸਭ ਤੋਂ ਪਹਿਲਾਂ ਤਾਂ ਇਹ ਦੇਖ ਲਵੇ ਕਿ ਅੰਗਰੇਜ਼ਾਂ ਦੇ ਸਮਿਆਂ ਤੇ ਜਿੰਨਾ ਵੀ ਪ੍ਰਿੰਟਿੰਗ ਦਾ ਕੰਮ ਸੀ, ਉਹ ਯੂਕੇ ਦੇ ਵਿੱਚ ਹੀ ਹੁੰਦਾ ਸੀ, ਉਹ ਯੂਕੇ 'ਚ ਹੀ ਹੁੰਦਾ ਸੀ। ਤੁਸੀਂ ਇਤਿਹਾਸ ਪੜ੍ਹ ਲਓ, ਦੇਖ ਲਓ, ਜਿਹੜੇ ਯੂਕੇ 'ਚ ਰਹਿੰਦੇ ਨੇ ਉਹ ਦੇਖ ਲੈਣ, ਪੜ੍ਹ ਲੈਣ ਨਾ ਵੀ ਕੀ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ। ਇਹ ਬਾਹਰੋਂ ਹੀ ਪ੍ਰਿੰਟਿੰਗ ਕਰਕੇ ਕਿਤਾਬਾਂ ਲਿਆਂਦੀਆਂ ਗਈਆਂ। ਅੱਜ ਉਹੀ ਇਤਿਹਾਸ ਪੜ੍ਹ ਪੜ੍ਹ ਕੇ ਸੁਣਾਉਂਦੇ ਨੇ ਇਤਿਹਾਸਕਾਰ, ਬੇਇਤਿਹਾਸ ਕੀਤਾ ਹੋਇਆ, ਬੇਇਤਿਹਾਸ ਕੀਤਾ ਹੋਇਆ। ਇਹ ਬੇਇਤਿਹਾਸ ਅੰਗਰੇਜ਼ਾਂ ਨੇ ਕੀਤਾ, ਜਿਹੜਾ ਅੱਜ ਇਤਿਹਾਸਕਾਰ ਪੜ੍ਹ ਪੜ੍ਹ ਕੇ ਦੱਸਦੇ ਨੇ ਜੀ ਉੱਥੇ ਆਹ ਲਿਖਿਆ, ਉੱਥੇ ਆਹ ਲਿਖਿਆ। ਆਹ ਸੋਭਾ ਸਿੰਘ ਵਰਗੇ ਚਿੱਤਰਕਾਰ ਇਹ ਸਾਰੇ ਖਰੀਦੇ ਹੋਏ ਸੀ। ਆਹ ਦਿਆਲ ਮਜੀਠੀਆ ਇਹ ਖਰੀਦਿਆ ਹੋਇਆ ਸੀ। ਮਜੀਠੀਏ ਤਾਂ ਬੜੇ ਪੁਰਾਣੇ ਪਾਪੀ ਨੇ। ਪਹਿਲਾਂ ਦਿਆਲ ਮਜੀਠੀਏ ਦੇ ਪੁਰਖੇ ਦੇਖ ਲਓ, ਉਹਨਾਂ ਨੇ ਜ਼ਹਿਰ ਦਿੱਤੀ ਮਹਾਰਾਜਾ ਰਣਜੀਤ ਸਿੰਘ ਨੂੰ। ਫਿਰ ਸੋਭਾ ਸਿੰਘ ਦੇਖ ਲਓ, ਸੋਭਾ ਸਿੰਘ ਨੂੰ ਫੌਜ ਦੇ ਵਿੱਚੋਂ ਲਿਆ ਕੇ ਫੋਟੋਆਂ ਬਣਵਾਈਆਂ, ਬੁੱਤ ਪੂਜਣ ਲਾਇਆ, ਪੂਜਦੇ ਆ ਨਾ ਲੋਕ ਘਰਾਂ ਦੇ ਵਿੱਚ ਫੋਟੋਆਂ ਲੈ ਕੇ। ਫਿਰ ਉਹ ਤੋਂ ਬਾਅਦ ਜਿੰਨੇ ਵੀ ਆ ਸਾਧ ਡੇਰੇ ਜਿਹੜੇ ਬਣੇ ਨੇ, ਇਹ ਸਾਰੇ ਅੰਗਰੇਜ਼ਾਂ ਨੇ ਬਣਾਏ, ਕਿਉਂਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਹੀ ਇਹ ਸੀਗੇ ਸਾਰੇ ਗੁੰਡੇ। ਉਹ ਬਾਬਾ ਮਿਲ ਗਿਆ ਜੀ, ਰੱਬ ਮਿਲ ਗਿਆ ਉਹਨੂੰ, ਫਿਰ ਬਣਾ ਦਿਓ ਉੱਥੇ ਡੇਰਾ। ਇਹ ਅੰਗਰੇਜ਼ਾਂ ਨੇ ਡੇਰੇ ਬਣਾਏ ਨੇ, ਅੰਗਰੇਜ਼ਾਂ ਨੇ ਡੇਰੇ ਬਣਾ ਕੇ ਦਿੱਤੇ ਨੇ। ਜਿੰਨੇ ਵੀ ਡੇਰੇ ਬਣਾਏ ਹੋਏ ਨੇ, ਅੰਗਰੇਜ਼ਾਂ ਦੇ ਪੈਸੇ ਲੱਗੇ ਹੋਏ ਨੇ। ਉਹਨਾਂ ਨੇ ਇਹ ਡੇਰਾਵਾਦ ਸ਼ੁਰੂ ਕੀਤਾ, ਕਰਤਾ ਨਾ ਇਤਿਹਾਸ ਨੂੰ ਤਬਾਹ, ਵੰਡਤਾ ਨਾ ਧੜਿਆਂ ਦੇ ਵਿੱਚ, ਵੰਡੇ ਗਏ ਨਾ ਨਿੱਕੇ ਨਿੱਕੇ ਧੜਿਆਂ ਦੇ ਵਿੱਚ, ਤੋੜਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲੋਂ। ਓਏ ਪੰਜਾਬੀਓ, ਤੁਹਾਡੇ ਕੋਲੇ ਅੱਜ ਹੈ ਕੀ? ਤੁਹਾਡੇ ਗੁਰੂ ਘਰਾਂ ਦੇ ਵਿੱਚ ਜਿਹੜਾ ਤੁਸੀਂ ਝੰਡਾ ਚੜਾਇਆ ਹੋਇਆ, ਇਹ ਨਿਸ਼ਾਨ ਸਾਹਿਬ ਆ? ਤੁਸੀਂ ਕਿੱਡਾ ਘੋਰ ਪਾਪ ਕਰਦੇ ਹੋ। ਹਰ ਸਾਲ ਬੀਬੀਆਂ ਉਹਨੂੰ ਹੱਥਾਂ ਦੇ ਨਾਲ ਘੁੱਟਦੀਆਂ ਨੇ, ਕਿ ਜੀ ਇਹ ਨਿਸ਼ਾਨ ਸਾਹਿਬ ਆ, ਨਿਸ਼ਾਨ ਸਾਹਿਬ ਸਮਝ ਕੇ, ਪਰ ਹੈਗਾ ਉਹ ਕੰਜਰਾਂ ਦਾ ਝੰਡਾ ਪਟਿਆਲੇ ਵਾਲਿਆਂ ਦਾ, ਬ੍ਰਿਟਿਸ਼ ਹਕੂਮਤ ਦਾ ਦਿੱਤਾ ਹੋਇਆ। ਆਹ ਦੇਖੋ ਤੁਸੀਂ ਆਪਣੀ TV ਦੀ ਸਕਰੀਨ ਵੱਲ ਨੂੰ, ਮਾਸਟਰ ਤਾਰਾ ਚੰਦ ਜੋ ਤਾਰਾ ਸਿੰਘ ਬਣਾ ਕੇ ਨਹਿਰੂ ਕੰਜਰ ਨੇ ਪੇਸ਼ ਕੀਤਾ। ਉੱਤੇ ਦੇਖੋ ਕੰਜਰਾਂ ਦੀ ਫੋਟੋ ਪਟਿਆਲੇ ਵਾਲਿਆਂ ਦੀ, ਉਹਨਾਂ ਦੇ ਉੱਪਰ ਝੰਡੇ ਦੇ ਲਿਖਿਆ ਹੋਇਆ ਖਾਲਸਾ ਰਾਜ। ਇਹਨਾਂ ਹਰਾਮੀਆਂ ਦਾ ਕਿਹੜਾ ਖਾਲਸਾ ਰਾਜ ਹੁੰਦਾ ਸੀ? ਇਹ ਪਟਿਆਲੇ ਵਾਲੇ ਕੰਜਰਾਂ ਦੇ ਘਰੇ ਲੱਗਿਆ ਹੋਇਆ। ਇਹ ਜਿਹੜਾ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦੀ ਜਿਹੜੀ ਫੌਜ ਹੁੰਦੀ ਸੀ, ਜੋ ਪਹਿਲਾਂ ਕੰਜਰ ਪਟਿਆਲੇ ਵਾਲਿਆਂ ਦੀ ਫੌਜ ਹੁੰਦੀ ਸੀ, ਫਿਰ ਜਦੋਂ ਬ੍ਰਿਟਿਸ਼ ਹਕੂਮਤ ਦਾ ਕਬਜ਼ਾ ਹੋ ਜਾਂਦਾ, ਫਿਰ ਉਹ ਤੋਂ ਬਾਅਦ ਉਹੀ ਫੌਜ ਬ੍ਰਿਟਿਸ਼ ਹਕੂਮਤ ਦੀ ਬਣ ਜਾਂਦੀ ਆ। ਉਹ ਸਮਿਆਂ ਦੇ ਵਿੱਚ ਲੋਗੋ ਆ, ਉਹਨਾਂ ਦੀ ਫੌਜ ਦੇ ਮੱਥੇ ਤੇ ਕਲੰਕ ਲੱਗਿਆ ਹੋਇਆ। ਦੇਖ ਲਓ, ਦੇਖ ਲਓ ਤੁਸੀਂ TV ਦੀ ਸਕਰੀਨ ਵੱਲ ਨੂੰ, ਇਹ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਲੋਗੋ ਆ। ਸਾਡੇ 10 ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਨਾ ਇਹ ਝੰਡਾ। ਇਹ ਝੰਡਾ ਪਟਿਆਲੇ ਵਾਲੇ ਕੰਜਰਾਂ ਦਾ। ਅੱਜ ਕੰਜਰਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਾਇਆ ਹੋਇਆ, ਕੰਜਰਾਂ ਦੇ ਲੋਗੋ ਨੂੰ ਗੁਰਦੁਆਰਿਆਂ 'ਚ ਰੁਮਾਲਿਆਂ ਤੇ ਲਾਇਆ ਹੋਇਆ, ਗੁੰਮਟਾਂ ਤੇ ਲਾਇਆ ਹੋਇਆ। ਇਹ ਗੰਦ ਨੂੰ, ਇੰਨਾ ਗੰਦ ਨੂੰ ਖੰਡਾਇਆ, 1930 ਤੋਂ ਬਾਅਦ ਇਹ ਸਾਰਾ ਗੰਦ ਪਾਇਆ। ਸੋਭਾ ਸਿੰਘ ਨੇ ਤਾਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ, ਇਤਿਹਾਸ ਨੂੰ ਬੇਇਤਿਹਾਸ ਉਹਨੇ ਕੀਤਾ। ਉਧਰ ਮਜੀਠੀਏ ਕੰਜਰ ਤੇ ਆ ਜਿੰਨੇ ਦੱਲੇ ਸੀ, ਇਹਨਾਂ ਨੇ ਜ਼ਮੀਨਾਂ ਲੈ ਲਈਆਂ ਬ੍ਰਿਟਿਸ਼ ਹਕੂਮਤ ਤੋਂ, ਕਿਉਂਕਿ ਜ਼ਮੀਨਾਂ ਉਹਨਾਂ ਨੂੰ ਹੀ ਦਿੰਦੇ ਸੀ ਜਿਹੜੇ ਗਦਾਰ ਸੀ, ਕਿਉਂਕਿ ਇਹਨਾਂ ਨੂੰ ਜ਼ਮੀਨਾਂ ਦੇ ਦੇ ਕੇ ਇਹਨਾਂ ਦੇ ਮੂੰਹ ਬੰਦ ਕਰਾਤੇ ਕਿ ਤੁਸੀਂ ਨਹੀਂ ਬੋਲਣਾ। ਇਹ ਨਹੀਂ ਬੋਲੇ, ਹੁਣ ਬੋਲਣਾ ਕਿਹਨੇ ਸੀ? ਉਸ ਸਮੇਂ ਦੇ ਆਗੂ ਕੌਣ ਸੀ? ਮਜੀਠੀਏ, ਉਹ ਵੀ ਵਿਕੇ ਹੋਏ। ਸਿਮਰਨਜੀਤ ਮਾਨ ਦੇ ਪੁਰਖੇ, ਉਹ ਵੀ ਵਿਕੇ ਹੋਏ, ਉਹਨਾਂ ਕੋਲ ਵੀ ਜ਼ਮੀਨਾਂ ਮਿਲ ਗਈਆਂ ਉਹਨਾਂ ਨੂੰ ਵੀ। ਫਿਰ ਪਟਿਆਲੇ ਵਾਲੇ ਕੰਜਰ, ਉਹ ਵੀ ਵਿਕੇ ਹੋਏ। ਕਿਹੜਾ ਸੀ ਤੁਹਾਡਾ ਬਈ ਜਿਹੜਾ ਗੱਲ ਨੂੰ ਚੱਕਦਾ? ਕੌਣ ਸੀ ਤੁਹਾਡੇ ਕੋਲੇ? ਕੋਈ ਵੀ ਨਹੀਂ। ਆਹ ਦੇਖ ਲਓ, ਗੰਦ ਹੀ ਗੰਦ ਗੁਰਦੁਆਰਿਆਂ 'ਚ ਲਾ ਦਿੱਤਾ। ਅੱਜ ਪੂਰੀ ਦੁਨੀਆ ਤੇ ਜਿੰਨੇ ਵੀ ਗੁਰਦੁਆਰੇ ਨੇ, ਤਕਰੀਬਨ ਤਕਰੀਬਨ ਪਟਿਆਲੇ ਵਾਲੇ ਕੰਜਰਾਂ ਦਾ ਹੀ ਝੰਡਾ ਚੜਿਆ ਹੋਇਆ। ਆਹ ਹੁਣ ਤੁਹਾਨੂੰ ਅੱਗੇ ਦਿਖਾ ਦਿੰਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜੋ 1930 ਤੋਂ ਪਹਿਲਾਂ ਚੜਿਆ ਹੁੰਦਾ ਸੀ। ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇੱਕ ਪਾਸੇ ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਦਿਖਾ ਦਿੰਨੇ ਆ, ਉਹ ਦੇਖੋ, ਤੇ ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦੇਖ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਦੇਖੋ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿਹਦੇ ਹਰ ਰੋਜ਼ ਅਨੰਦਪੁਰ ਸਾਹਿਬ ਅੱਜ ਵੀ ਦਰਸ਼ਨ ਕਰਾਏ ਜਾਂਦੇ ਨੇ। ਇਹ ਸਾਡਾ ਖੰਡਾ ਤੁਸੀਂ ਦੇਖੋ TV ਦੀ ਸਕਰੀਨ ਤੇ, ਪੈਰਾਂ ਥੱਲੇ ਲਤੜਿਆ ਜਾ ਰਿਹਾ। ਬਾਬਾ ਦੀਪ ਸਿੰਘ ਦੀ ਫੋਟੋ ਦੇ ਥੱਲੇ ਦੇਖੋ ਲਤੜਿਆ ਜਾ ਰਿਹਾ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਅਸੀਂ ਬਹੁਤ ਹੀ ਵੇਰੀ ਜੁੱਤੀਆਂ ਮਾਰ ਚੁੱਕੇ ਹਾਂ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਪੁੱਛ ਚੁੱਕੇ ਹਾਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ।
ਪਰ ਅੱਜ ਦੁਨੀਆ ਤੇ ਸਾਰੇ ਮਰ ਮੁੱਕ ਗਏ ਨੇ, ਕੋਈ ਨਹੀਂ ਬੋਲਦਾ। ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ ਇਹਨਾਂ ਪਾਪੀਆਂ ਕੰਜਰਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਜਿੰਨੀਆਂ ਵੀ ਜਥੇਬੰਦੀਆਂ ਨੇ ਦੁਨੀਆ ਤੇ, ਜੋ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, ਆਪਣੀ ਦਾਲ ਰੋਟੀ ਗੁਰੂ ਦੀ ਗੋਲਕ ਚੋਂ ਚਲਾਉਂਦੀਆਂ ਨੇ, ਉਹਨਾਂ ਅੱਗੇ ਬੇਨਤੀ ਕੀਤੀ ਸੀ ਇਹ ਜੋ ਅੱਜ ਤੁਹਾਡੇ ਅੱਗੇ ਹੱਥ ਜੋੜ ਕੇ ਕਰ ਰਿਹਾ, ਉਹਨਾਂ ਅੱਗੇ ਵੀ ਹੱਥ ਜੋੜ ਕੇ ਪਹਿਲਾਂ ਕੀਤੀ ਸੀ, ਪਰ ਕੋਈ ਨਹੀਂ ਬੋਲਿਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਗੁਰੂ ਸਾਹਿਬ ਨੇ ਸਾਜਿਆ ਸੀ। ਦੇਖੋ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅੱਜ ਗੁਰੂ ਦੀ ਇਹ ਸੰਗਤੇ ਜਿਹੜਾ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਹੋਇਆ, ਬਣਾਇਆ ਹੋਇਆ ਪਟਿਆਲੇ ਵਾਲੇ ਰਾਜਿਆਂ ਦੇ ਲਈ ਤੇ ਉਹਨਾਂ ਨੇ ਫੌਜ ਦੇ ਲਈ, ਜੋ ਉਹਨਾਂ ਦੇ ਲਈ ਫੌਜ ਲੜਦੀ ਸੀ, ਉਹਦੇ ਲਈ ਇੱਕ ਲੋਗੋ ਤਿਆਰ ਕੀਤਾ ਸੀ, ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਨੂੰ ਖੰਡਾ ਬਣਾ ਕੇ ਗੁਰਦੁਆਰਿਆਂ 'ਚ ਪੇਸ਼ ਕਰ ਦਿੱਤਾ ਉਹ ਸਮੇਂ ਬ੍ਰਿਟਿਸ਼ ਹਕੂਮਤ ਨੇ। ਤੇ ਉਹ ਸਮੇਂ ਜਿਹੜੇ ਗਦਾਰ ਗੁਰਦੁਆਰਿਆਂ ਦੇ ਵਿੱਚ ਸੀਗੇ ਕਮੇਟੀਆਂ 'ਚ, ਉਹਨਾਂ ਨੇ ਉਸ ਤੋਂ ਬਾਅਦ ਕਾਰ ਸੇਵਾ ਦੇ ਨਾਂ ਦੇ ਉੱਤੇ ਇਹ ਧੜਾ ਧੜ ਪ੍ਰਿੰਟ ਕਰ ਦਿੱਤਾ ਲੋਗੋ ਦੀਵਾਰਾਂ ਦੇ ਉੱਤੇ, ਗੁੰਮਟਾਂ ਦੇ ਉੱਤੇ, ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਨਹੀਂ ਹੈਗਾ। ਇਹ ਅੱਜ ਲੋਗੋ ਨੂੰ ਲਤੜਿਆ ਜਾ ਰਿਹਾ ਪੈਰਾਂ ਦੇ ਨਾਲ। ਤੁਸੀਂ TV ਦੀ ਸਕਰੀਨ ਤੇ ਦੇਖੋ ਕਿ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਉਹਨਾਂ ਦੇ ਪੈਰਾਂ ਦੇ ਥੱਲੇ ਪਟਿਆਲੇ ਵਾਲੇ ਰਾਜਿਆਂ ਦਾ ਝੰਡਾ ਤੇ ਪਟਿਆਲੇ ਵਾਲੇ ਰਾਜਿਆਂ ਦਾ ਹੀ ਲੋਗੋ ਆ, ਜੋ ਪੈਰਾਂ ਥੱਲੇ ਲਤੜਿਆ ਜਾ ਰਿਹਾ। ਅੱਜ ਇਹ ਸਵਾਲ ਪੁੱਛਿਆ ਜਾਂਦਾ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲੰਮਿਆਂ ਸਮਿਆਂ ਤੋਂ ਪੁੱਛਿਆ ਜਾ ਰਿਹਾ ਹੈ, ਕਈ ਸਾਲਾਂ ਤੋਂ, ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹਨੂੰ ਝੰਡਿਆਂ ਤੇ ਕਿਉਂ ਲਾਇਆ? ਤੁਸੀਂ ਕੀ ਗੁਰੂਆਂ ਦੇ ਖੰਡੇ ਨੂੰ ਬਦਲ ਸਕਦੇ ਹੋ? ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰ ਸਕਦੇ ਹੋ? ਕਿਉਂ ਤੁਸੀਂ ਇਦਾਂ ਦਾ ਇੱਕ ਟੋਏ ਜਿਹਾ ਬਣਾ ਕੇ ਅੰਮ੍ਰਿਤ ਤਿਆਰ ਕਰਦੇ ਹੋ, ਥੱਲਿਓਂ ਚੌੜਾ ਉੱਤੋਂ ਚੌੜਾ, ਉਹਦੇ ਨਾਲ ਕੀ ਫੇਰ ਖਾਲਸੇ ਸਜਣਗੇ ਜਾਂ ਬਹਿਰੂਪੀਏ ਬਣਨਗੇ? ਹੁਣ ਤੁਸੀਂ ਬਹਿਰੂਪੀਆਂ ਨੂੰ ਬਣਾ ਰਹੇ ਹੋ, ਉੱਥੇ ਕੁਰਹਿਤਾਂ ਦੱਸ ਰਹੇ ਹੋ ਬ੍ਰਿਟਿਸ਼ ਹਕੂਮਤ ਦੀਆਂ ਲਿਖੀਆਂ ਹੋਈਆਂ, ਬ੍ਰਿਟਿਸ਼ ਹਕੂਮਤ ਦਾ ਹੀ ਦਿੱਤਾ ਹੋਇਆ ਟੋਏ, ਉਹਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ। ਗੁਰੂ ਦੀ ਇਹ ਸੰਗਤੇ ਇਸ ਲੋਗੋ ਦੇ ਉੱਤੇ ਤੁਹਾਨੂੰ ਅੱਗੇ ਦਿਖਾਉਂਦੇ ਆ, ਦੇਖ ਲਓ ਕਿ ਜੁੱਤੀ ਵੀ ਲਾਈ ਜਾਂਦੀ ਹੈ, ਫੇਰ ਵੀ ਕੋਈ ਬੋਲਦਾ ਨਹੀਂ। ਫਿਰ ਜਿੰਨੀਆਂ ਜਥੇਬੰਦੀਆਂ ਨੇ ਦੁਨੀਆ ਤੇ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਮੂਹਰੇ ਉਹਨਾਂ ਦੇ ਰੱਖ ਰੱਖ ਕੇ ਇਹ ਲੋਗੋ ਨੂੰ ਜੁੱਤੀ ਲਾ ਲਾ ਕੇ ਉਹਨਾਂ ਤੋਂ ਪੁੱਛਿਆ ਜਾਂਦਾ, ਕੋਈ ਨਹੀਂ ਬੋਲਦਾ। ਅਲੱਗ-ਅਲੱਗ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਲਓ। ਉਹਨਾਂ ਨੂੰ ਗਧੇ ਬਣਾਇਆ, ਗਧੇ ਬਣਾ ਕੇ ਮੂਹਰੇ ਲੋਗੋ ਲਾ ਕੇ ਫੇਰ ਜੁੱਤੀ ਲਾਈ, ਫੇਰ ਨਹੀਂ ਬੋਲੇ। ਤੁਹਾਨੂੰ ਸਾਰੀਆਂ ਹੀ ਫੋਟੋਆਂ ਦਿਖਾ ਰਹੇ ਹਾਂ। ਅਲੱਗ-ਅਲੱਗ ਤਰੀਕੇ ਦੇ ਨਾਲ ਵਿਰੋਧ ਕੀਤਾ ਵੀ ਕੋਈ ਬੋਲੂਗਾ, ਕੋਈ ਬੋਲੂਗਾ, ਕੋਈ ਬੋਲੂਗਾ, ਪਰ ਕੋਈ ਨਹੀਂ ਬੋਲਿਆ। ਹੁਣ ਤੁਸੀਂ ਗੁਰੂ ਦੀ ਇਹ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਆਪਣੇ ਖਾਲਸੇ ਨੂੰ, ਉਹ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਉਹ ਸਮੇਂ ਦੀਆਂ ਫੋਟੋਆਂ ਨੇ, ਤੁਹਾਨੂੰ ਦਿਖਾ ਰਹੇ ਹਾਂ, ਧਿਆਨ ਦੇ ਨਾਲ ਦੇਖ ਲਓ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜੋ ਕਿ ਬ੍ਰਿਟਿਸ਼ ਹਕੂਮਤ ਨੇ 1930 ਤੋਂ ਬਾਅਦ ਦੇ ਵਿੱਚ ਉਤਾਰ ਦਿੱਤਾ ਸੀ। ਉਤਾਰ ਕੇ ਉਹਨਾਂ ਨੇ ਪਟਿਆਲੇ ਵਾਲੇ ਰਾਜਿਆਂ ਦਾ ਜੋ ਪੀਲੇ ਰੰਗ ਦਾ ਝੰਡਾ ਸੀ, ਉਹਦੇ ਤੇ ਲੋਗੋ ਲਾ ਕੇ ਉਹਨਾਂ ਨੇ ਉਹ ਗੁਰਦੁਆਰਿਆਂ 'ਚ ਚੜ੍ਹਾ ਦਿੱਤਾ। ਉਦੋਂ ਤੋਂ ਲੈ ਕੇ ਅੱਜ ਤੀਕਰ ਗੁਰਦੁਆਰਿਆਂ 'ਚ ਬੇਅਦਬੀ ਹੁੰਦੀ ਆ। ਕੰਜਰਾਂ ਦੇ ਝੰਡੇ ਨੂੰ ਚੱਕ ਕੇ ਅੱਗੇ ਚੱਲਦੇ ਨੇ ਪੰਜ ਪਿਆਰੇ ਬਣਾ ਕੇ, ਪੰਜ ਪਿਆਰੇ ਕਹਿੰਦੇ ਨੇ ਉਹਨਾਂ ਨੂੰ, ਪਰ ਹੱਥ ਦੇ ਵਿੱਚ ਕੀ ਹੁੰਦਾ? ਕੰਜਰਾਂ ਦੇ ਝੰਡੇ ਪਟਿਆਲੇ ਵਾਲਿਆਂ ਦੇ ਉੱਤੇ ਲਾਇਆ ਹੋਇਆ ਉਹਨਾਂ ਦਾ ਲੋਗੋ। ਫੇਰ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਕਿੱਡਾ ਵੱਡਾ ਪਾਪ, ਘੋਰ ਪਾਪ ਕਰਦੇ ਨੇ ਇਹ ਸ਼ਬਦ ਬੋਲ ਕੇ ਵੀ ਕੀ ਪੰਥ ਮਹਾਰਾਜ ਪਟਿਆਲੇ ਵਾਲੇ ਰਾਜੇ ਨੇ? ਕੀ ਉਹ ਅੰਗਰੇਜ਼ ਨੇ ਪੰਥ ਮਹਾਰਾਜ? ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਤਾਰ ਦਿੱਤੇ। ਤੁਹਾਨੂੰ ਸਬੂਤ ਦਿਖਾ ਰਹੇ ਹਾਂ, ਤੁਹਾਨੂੰ ਖੰਡਾ ਦਿਖਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ। ਫਿਰ ਤੁਸੀਂ ਬੋਲਦੇ ਨਹੀਂ ਵੀ ਜੇ ਤੁਸੀਂ ਕਹਿੰਦੇ ਹੋ ਕਿ ਇਹ ਨਿਸ਼ਾਨ ਸਾਹਿਬ ਆ, ਤੁਹਾਡੇ ਕਹਿਣ ਦੇ ਮੁਤਾਲਕ ਕਿ ਪਟਿਆਲੇ ਵਾਲਿਆਂ ਦਾ ਝੰਡਾ ਹੀ ਨਿਸ਼ਾਨ ਸਾਹਿਬ ਆ, ਫਿਰ ਇਹ ਤੇ ਜੁੱਤੀ ਲਾਈ ਜਾਂਦੀ ਆ, ਫਿਰ ਕਿਉਂ ਨਹੀਂ ਵਿਰੋਧ ਕਰਦੇ? ਵੀ ਫਿਰ ਵਿਰੋਧ ਕਰੋ, ਬੋਲੋ ਫਿਰ ਵੀ ਜੁੱਤੀ ਕਿਉਂ ਲਾਉਂਦੇ ਹੋ? ਵਿਰੋਧ ਕਰਨ ਦਾ ਤਾਂ ਤੁਹਾਡਾ ਹੱਕ ਬਣਦਾ, ਕਿਉਂਕਿ ਗੁਰੂ ਸਾਹਿਬ ਨੇ ਇਦਾਂ ਦਾ ਸਿੰਘ ਨਹੀਂ ਸਾਜਿਆ ਸੀ, ਇਦਾਂ ਦਾ ਬਹਿਰੂਪੀਆ ਨਹੀਂ ਸਾਜਿਆ ਸੀ। ਖਾਲਸਾ ਪੰਥ ਸਾਜਿਆ ਸੀ ਚੜ੍ਹਦੀ ਕਲਾ ਵਾਲਾ, ਜੋ ਸੱਚ ਤੇ ਹੱਕ ਦੀ ਆਵਾਜ਼ ਉਠਾਏਗਾ, ਬੋਲੇਗਾ। ਕੀ ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਦੇ ਖੰਡੇ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਤੋਂ ਵੱਡੇ ਹੋ ਗਏ ਹੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਗੁਰੂਆਂ ਦੇ ਤੁਸੀਂ ਖੰਡੇ ਬਦਲ ਦਵੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਦਵੋ?
ਹੁਣ ਗੁਰੂ ਦੀ ਇਹ ਸੰਗਤ ਤੁਹਾਡੀ ਕਚਹਿਰੀ ਦੇ ਵਿੱਚ ਇਹ ਫੈਸਲਾ ਲੈ ਕੇ ਆਂਦਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਫੈਸਲੇ ਨੂੰ ਸਹੀ ਢੰਗ ਨਾਲ ਕਰੋਗੇ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹੋਗੇ ਕਿ ਗੁਰੂਆਂ ਦੇ ਨਿਸ਼ਾਨ ਸਾਹਿਬ ਚੜ੍ਹਾਵੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਜਿਹੜੇ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ, ਉਹੀ ਨਿਸ਼ਾਨ ਸਾਹਿਬ ਚੜ੍ਹਨ। ਜਿਹੜਾ ਲੋਗੋ ਅੱਜ ਰੁਮਾਲਿਆਂ ਤੇ, ਗੁੰਮਟਾਂ ਤੇ, ਝੰਡਿਆਂ ਤੇ ਲਾਇਆ ਹੋਇਆ, ਇਹਨੂੰ ਉਹ ਉਤਾਰਨ। ਇਹ ਹੁਣ ਗੁਰੂ ਦੀ ਸੰਗਤ ਫੈਸਲਾ ਕਰੂਗੀ। ਤੁਹਾਡੀ ਕਚਹਿਰੀ 'ਚ ਇਹ ਫੈਸਲਾ ਲੈ ਕੇ ਆਂਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਸੰਗਤ ਰੱਬ ਦਾ ਰੂਪ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।